ਬੰਬੇ ਗਏ, ਉੱਥੇ ਲੱਗਾ ਵੀ ਯਾਰ ਛੇ ਮਹੀਨੇ ਸਾਲ ਮੇਰਾ ਵੀ ਨਹੀਂ ਯਾਰ ਇੱਥੇ ਤਾਂ ਹਿਸਾਬ ਤਾਂ ਉਵੇਂ ਸੈੱਟ ਨਹੀਂ ਹੋਣਾ ਵੀ।
ਬਣਨਾ ਨਹੀਂ। ਖਰਚਾ ਖੁਰਚਾ ਨਹੀਂ ਪੂਰਾ ਆਉਂਦਾ ਸੀ।
ਹਾਂ, ਨਹੀਂ ਖਰਚਾ ਤਾਂ ਮੇਰਾ ਕਰਦਾ ਹੀ ਨਹੀਂ ਸੀ, ਆਪਣੇ ਕਾਹਦੇ ਖਰਚੇ ਹੋਣੇ।
ਹਾਂ।
ਹੁਣ ਵੀ ਮੇਰੇ ਕੋਈ ਬਾਹਲੇ ਖਰਚੇ ਨਹੀਂ ਹੈਗੇ, ਕਿਉਂਕਿ ਸ਼ੁਰੂ ਤੋਂ ਹੀ ਉਵੇਂ ਜੇ ਮਾਹੌਲ ਰਿਹਾ ਵੀ ਚਾਹੇ ਮੈਂ ਘਰੋਂ ਠੀਕ ਹੀ ਸੀ, ਪਰ ਵੀ ਮਾਂ ਪਿਓ ਤੋਂ ਵੀ ਉਹੀ ਪੈਸੇ ਜੇ ਮੰਗਣੇ ਉਹ ਕਰਨੇ ਮਨ ਨਹੀਂ ਕਰਦਾ ਹੁੰਦਾ ਸੀ।
ਹੂੰ।
ਜੇ ਕਿਤੇ ਰੁਪਈਆ ਮਿਲਿਆ, ਹਾਂ ਵੀ ਜੇ ਕਿਤੇ ਰੁਪਈਆ ਮਿਲਿਆ ਤਾਂ ਪੰਜਾਹ ਪੈਸੇ ਜੋੜ ਲੈਣੇ, ਪੰਜਾਹ ਪੈਸਿਆਂ ਦੀ ਚੀਜ਼ ਪੰਜਾਹ ਪੈਸੇ ਰੱਖ ਲੈਣੇ ਵੀ ਚਲੋ।
ਝੂਠ ਨਹੀਂ ਬੋਲਿਆ ਕਦੇ। ਅੱਛਾ।
ਮੈਨੂੰ ਯਾਦ ਹੈ ਇੱਕ ਵਾਰੀ ਮੇਰੇ ਬ੍ਰਦਰ ਬੂਟ ਦਵਾ ਲਏ, ਦੋ ਸੌ ਵੀਹ ਰੁਪਈਆਂ ਦੇ ਬੂਟ ਸੀਗੇ, ਤੇ ਮੈਂ ਘਰੇ ਆ ਕੇ ਰੋਣ ਲੱਗ ਗਿਆ।
ਹੂੰ।
ਮੰਮੀ ਕਹਿੰਦੀ ਪਸੰਦ ਨਹੀਂ? ਮੈਂ ਕਿਹਾ ਪਸੰਦ। ਕੁਛ ਕਿਹਾ ਉਹਨੇ? ਮੈਂ ਕਿਹਾ ਨਹੀਂ। ਕਹਿੰਦੀ ਫਿਰ ਰੋਈ ਕਿਉਂ ਜਾਂਦਾ? ਮੈਂ ਕਿਹਾ ਮਹਿੰਗੇ ਦਵਾ ਤੇ ਇੰਨੇ। ਉਹ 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 ਮਾਹੌਲ ਜਿਹੜੇ ਹੈ ਨਾ, ਉਸ ਮਾਹੌਲ 'ਚੋਂ ਆਪਾਂ ਕਾਹਨੂੰ ਤੁਰੇ, ਚਾਹੇ ਜਿੰਨੇ ਵੀ ਜਦੋਂ ਵੀ ਮੈਨੂੰ ਐਂ ਲੱਗਦਾ ਵੀ ਕਿੰਨੇ ਵੀ ਪੈਸੇ ਆ ਜਾਣ, ਪਰ ਆਪਾਂ ਉਹ ਨਹੀਂ ਹੋਵਾਂਗੇ ਵੀ ਯਾਰ ਚੱਕ ਦਿਓ ਫੱਟੇ।
ਹੂੰ।